ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਹਰ ਰੋਜ਼ ਮੈਂ ਜਦੋਂ ਇਸ ਵੇਲੇ ਇਹ ਵੀਡੀਓ ਬਣਾਉਣਾ ਹੈ, ਮੈਂ ਸੋਚਦਾ ਕਿ ਬਹੁਤ ਦਿਨ ਹੋ ਗਏ ਕਿ ਲਗਾਤਾਰ ਸਿੱਖ ਸਿਆਸਤ ਦੀ ਗੱਲ ਕਰ ਰਹੇ ਹਾਂ, ਪੰਥਕ ਸਿਆਸਤ ਜਾਂ ਅਕਾਲੀ ਸੰਕਟ ਜੋ ਬਣਿਆ ਹੋਇਆ ਅਕਾਲੀ ਦਲ 'ਚ, ਉਸ ਦੀ ਗੱਲ ਕਰਦੇ ਆ ਰਹੇ ਹਾਂ। ਅੱਜ ਕੋਈ ਹੋਰ ਗੱਲ ਕਰੀਏ। ਕਾਂਗਰਸ ਦੇ ਵਿੱਚ ਵੀ ਗੁੱਟਬੰਦੀ ਹੈ, ਆਮ ਆਦਮੀ ਪਾਰਟੀ ਦੀ ਵੀ ਗੱਲ ਕਰਨੀ ਬਣਦੀ ਹੈ, ਬਹੁਤ ਚਿਰ ਹੋ ਗਿਆ। ਕੇਜਰੀਵਾਲ ਤੇ ਇੱਕ ਨਵਾਂ ਕੇਸ ਦਰਜ ਕਰਨ ਦੀ ਗੱਲ ਰਾਊਜ਼ ਐਵਨਿਊ ਕੋਰਟ ਨੇ ਕਰਤੀ ਦਿੱਲੀ ਦੀ ਨੇ। ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਤੇ ਗੱਲ ਹੋ ਸਕਦੀ ਹੈ, ਪਰ ਕੀ ਕਰੀਏ, ਫਿਰ ਕੋਈ ਨਾ ਕੋਈ ਨਵੀਂ ਡਿਵੈਲਪਮੈਂਟ ਹੋ ਜਾਂਦੀ ਹੈ, ਕੋਈ ਨਾ ਕੋਈ ਫਾਲੋ ਅਪ ਸਟੋਰੀ ਆ ਜਾਂਦੀ ਹੈ ਸਿੱਖ ਸਿਆਸਤ ਦੀ। ਅੱਜ ਵੀ ਆ ਗਈ। ਅੱਜ ਇੱਕ ਨਹੀਂ, ਦੋ ਤਿੰਨ ਸਟੋਰੀ ਦੀ ਗੱਲ ਹੋ ਸਕਦੀ ਹੈ। ਇੱਕ ਤਾਂ ਇਹੀ ਕਿ ਜਿਹੜੇ ਨਵੇਂ ਜਥੇਦਾਰ ਬਣੇ ਨੇ, ਜਿਨ੍ਹਾਂ ਨੇ ਗੁਰੂ ਪੰਥ ਤੇ ਗੁਰੂ ਗ੍ਰੰਥ ਤੋਂ ਬਿਨਾਂ ਹੀ ਸੇਵਾ ਸੰਭਾਲ ਲਈ, ਜਿਹਦੇ ਬਾਰੇ ਮੁੱਖ ਗ੍ਰੰਥੀ ਦਰਬਾਰ ਸਾਹਿਬ ਦੇ ਤੇ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਮਰਿਆਦਾਵਾਂ ਦਾ ਘਾਣ ਕਰ ਲਿਆ, ਤੇ ਗੱਲ ਤਾਂ ਉਹਨਾਂ ਦੀ ਸੁਣਦੀ ਬਣਨੀ ਹੈ, ਕਿਉਂਕਿ ਉਹ ਵੀ ਤਾਂ ਬਾਬਾ ਬੁੱਢਾ ਦੀ ਜਿਹੜੀ ਉੱਥੇ ਪਰੰਪਰਾ ਅੱਗੇ ਵੱਧ ਰਹੀ ਹੈ, ਉਹਦੀ ਉਹਨੂੰ ਅੱਜ ਕੱਲ੍ਹ ਪ੍ਰਤੀਨਿਧਤਾ ਕਰ ਰਹੇ ਨੇ। ਇੱਕ ਤਾਂ ਉਹ ਵੀ ਗੱਲ ਹੈ। ਦੂਜੀ ਗੱਲ ਇਹ ਵੀ ਹੈ ਕਿ ਜੇ ਬਣ ਹੀ ਗਏ ਨੇ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ, ਭਿੰਡਰ ਸਾਹਿਬ, ਉਹ ਕਹਿੰਦੇ ਕੀ ਨੇ, ਇਹ ਵੀ ਗੱਲ ਕਰਨੀ ਬਣਦੀ ਹੈ। ਉਹ ਤਾਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ, ਕਰਨੀਆਂ ਵੀ ਚਾਹੀਦੀਆਂ ਨੇ। ਤੇ ਉਹ ਕਹਿੰਦੇ ਮੈਂ ਤਾਂ ਪੰਥ ਦੀ ਏਕਤਾ ਦੀ ਗੱਲ ਕਰਨੀ ਹੈ, ਲੇਕਿਨ ਪੰਥ ਦੀ ਏਕਤਾ ਤਾਂ ਉਦੋਂ ਹੋਊਗੀ ਜਦੋਂ ਸਾਰੇ ਉਹਨੂੰ ਪ੍ਰਵਾਨ ਕਰਨਗੇ। ਪ੍ਰਵਾਨ ਤਾਂ ਹਾਲੇ ਕੀਤਾ ਨਹੀਂ ਕਿਸੇ ਨੇ। ਲੇਕਿਨ ਇੱਕ ਗੱਲ ਉਹਨਾਂ ਨੇ ਬੜੇ ਜ਼ੋਰਦਾਰ ਢੰਗ ਨਾਲ ਕਹੀ ਕਿ ਮੈਂ ਪੰਥ ਦਾ ਨੁਮਾਇੰਦਾ, ਮੈਂ ਕਿਸੇ ਅਕਾਲੀ ਦਲ ਦਾ ਨੁਮਾਇੰਦਾ ਨਹੀਂ। ਇਹ ਗੱਲ ਅੱਜ ਮੈਂ ਸੁਣੀ ਉਹਨਾਂ ਦੇ ਮੂੰਹੋਂ, ਚੰਗਾ ਲੱਗਦਾ। ਚੰਗੀ ਤਾਂ ਗੱਲ ਇਹ ਵੀ ਲੱਗੀ ਸੀ ਵੀ ਕੋਈ ਹੁਕਮਨਾਮਾ ਨਹੀਂ ਬਦਲਣਾ, ਤੇ ਨਾਲ ਦੀ ਨਾਲ ਇਹ ਗੱਲ ਵੀ ਆ ਗਈ ਸੀ ਕਿ ਭਰਤੀ ਕਮੇਟੀ ਤੇ ਨਜ਼ਰਸਾਨੀ ਕੀਤੀ ਜਾ ਸਕਦੀ ਹੈ, ਤੇ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ। ਇਹ ਵੀ ਮਸਲਾ। ਤੇ ਇੱਕ ਮਸਲਾ ਵੱਡਾ ਹੋਰ ਹੈ, ਉਹ ਕਾਫੀ ਅਹਿਮ ਹੈ, ਕਿਉਂਕਿ ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਗੱਲ ਕਰੀਏ, ਉਹਨਾਂ ਨੇ ਹੁਣ ਹੋਲੇ ਮਹੱਲੇ ਤੇ ਕੌਮ ਦੇ ਨਾਂ ਸੰਦੇਸ਼ ਦੇਣਾ ਹੁੰਦਾ ਜਥੇਦਾਰ ਨੇ, ਕੇਸਗੜ੍ਹ ਸਾਹਿਬ ਦੇ ਵੀ ਜਥੇਦਾਰ ਨੇ, ਕਿਵੇਂ ਦੇਣਗੇ? ਤੇ ਦੂਜੇ ਪਾਸੇ ਉਹ ਚੌਦਾਂ ਤਰੀਕ ਨੂੰ ਉਸੇ ਦਿਨ ਸਮਝ ਲਓ ਤੁਸੀਂ, ਹੋਲੇ ਮਹੱਲਾ ਤੇ ਹੋਲੀ ਵਾਲੇ ਦਿਨ ਕਿਉਂਕਿ ਇਸ ਵਾਰ ਇੱਕੋ ਦਿਨ ਆ ਰਹੇ ਨੇ। ਉਸ ਦਿਨ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਹਰਨਾਮ ਸਿੰਘ ਖਾਲਸਾ ਜਾਂ ਹਰਨਾਮ ਸਿੰਘ ਧੁੰਮਾ, ਉਹਨਾਂ ਨੇ ਵੀ ਮੀਟਿੰਗ ਬੁਲਾ ਲਈ, ਇਕੱਤਰਤਾ ਬੁਲਾ ਲਈ ਔਰ ਸਭ ਨੂੰ ਕਿਹਾ ਇਕੱਠੇ ਹੋਵੋ, ਇਹ ਪੰਥ 'ਚ ਜੋ ਚੱਲ ਰਿਹਾ ਇਹ ਠੀਕ ਨਹੀਂ, ਜਿਸ ਤਰੀਕੇ ਨਾਲ ਜਥੇਦਾਰ ਬਣਾਏ ਗਏ ਨੇ, ਲਾਹੇ ਗਏ ਨੇ, ਦੋਨੇ ਗੱਲਾਂ ਠੀਕ ਨਹੀਂ। ਪਰੰਪਰਾਵਾਂ ਦੇ ਘਾਣ ਦੀ ਗੱਲ ਉਹਨਾਂ ਨੇ ਵੀ ਕੀਤੀ, ਮਰਿਆਦਾ ਨਹੀਂ ਰੱਖੀ ਗਈ। ਅਤੇ ਧੁੰਮਾ ਸਾਹਿਬ ਜਿਹੜੇ ਦਮਦਮੀ ਟਕਸਾਲ ਦੇ ਸੋਲ੍ਹਵੇਂ ਮੁਖੀ, ਇਹ ਉਹੀ ਦਮਦਮੀ ਟਕਸਾਲ ਹੈ ਜਿਹਦੇ ਚੌਦ੍ਹਵੇਂ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ। ਗੁਰੂ ਗੋਬਿੰਦ ਸਿੰਘ ਦੀ ਜਿਹੜੀ ਸ਼ੁਰੂ ਕੀਤੀ ਹੋਈ ਟਕਸਾਲ ਜਿਹੜੀ ਹੈ ਉਹਦਾ ਇੱਕ ਆਪਣਾ ਵੱਖਰਾ ਸਥਾਨ ਹੈ। ਇਹ ਵੱਖਰੀ ਗੱਲ ਹੈ ਕਿ ਅੱਜ ਕੱਲ੍ਹ ਜਿਹੜੇ ਹਰਨਾਮ ਸਿੰਘ ਖਾਲਸਾ ਜਾਂ ਹਰਨਾਮ ਸਿੰਘ ਧੁੰਮਾ, ਇਹਨਾਂ ਬਾਰੇ ਕਿਹਾ ਜਾਂਦਾ ਕਿ ਆਰ ਐਸ ਐਸ ਦੇ ਕਾਫੀ ਨੇੜੇ ਨੇ, ਅਤੇ ਖਾਸ ਤੌਰ 'ਤੇ ਜਦੋਂ ਉਹਨਾਂ ਨੇ ਇਹ ਬਿਨਾਂ ਕਿਸੇ ਹੋਰ ਦੇ ਸਲਾਹ ਕੀਤੇ ਬਿਨਾਂ ਮਹਾਰਾਸ਼ਟਰ ਦੀ ਇਲੈਕਸ਼ਨ 'ਚ ਸਿੱਖਾਂ ਨੂੰ ਕਹਿ ਸੀ ਇਹਨਾਂ ਦੀ ਮਦਦ ਕਰੋ। ਸੋ ਉਹ ਹਰਨਾਮ ਸਿੰਘ ਧੁੰਮਾ ਨੇ ਇੱਕ ਵੀਡੀਓ ਪਾ ਕੇ ਜਿਹੜੀ ਗੱਲ ਕੀਤੀ ਹੈ ਕਿ ਇਕੱਤਰਤਾ ਕਰੋ, ਜਿਹੜੇ ਪੰਜ ਪਿਆਰਾ ਪਾਰਕ 'ਚ ਹੈ ਉੱਥੇ ਇਕੱਠੇ ਹੋਵੋ ਅਤੇ ਉੱਥੇ ਆਪਾਂ ਚੌਦਾਂ ਨੂੰ ਇੱਕ ਵਜੇ ਇਕੱਠੇ ਹੋਣਾ। ਅਤੇ ਦੂਜੇ ਪਾਸੇ ਜਿਹੜੀਆਂ ਨਿਹੰਗ ਜ ਜਥੇਬੰਦੀਆਂ ਨੇ ਉਹ ਉੱਥੇ ਪਹੁੰਚੀਆਂ ਹੋਈਆਂ ਨੇ, ਬਾਬਾ ਬਲਬੀਰ ਸਿੰਘ, ਬੁੱਢਾ ਦਲ ਅਤੇ ਬਾਕੀ ਤਰਨਾ ਦਲ ਸਭ ਪਹੁੰਚੇ ਹੋਏ ਨੇ, ਕਿਉਂਕਿ ਹੋਲਾ ਮਹੱਲੇ ਦਾ ਮੌਕਾ ਹੈ। ਅਤੇ ਤੀਜੀ ਗੱਲ ਜਿਹੜੀ ਹੈ ਅੱਜ ਉਹ ਉਦੋਂ ਵੀ ਜਿਹੜੀ ਸਾਨੂੰ ਸੰਕੇਤ ਦਿੰਦੀ ਹੈ ਕਿ ਸੋਚਣ ਦੀ ਲੋੜ ਹੈ, ਉਹ ਹੈ ਕਿ S G P C S G P C ਨੇ ਸੁਣਿਆ ਕਿ ਆਪਦੇ ਟਾਸਕ ਫੋਰਸ ਤਿਆਰ ਕਰ ਲਈ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਤਿਆਰ ਬਰ ਤਿਆਰ ਹੋ ਕੇ ਜਾਣਾ ਪੰਜ ਸੌ ਬੰਦੇ ਨੂੰ, ਅਤੇ ਤੁਸੀਂ ਜਾ ਕੇ ਜਿਹੜਾ ਹੈ ਗਿਆਨੀ ਕੁਲਦੀਪ ਸਿੰਘ ਦੇ ਨਾਲ, ਗੜਗੱਜ ਸਾਹਿਬ ਦੇ ਨਾਲ ਉਹਨਾਂ ਨੇ ਸੰਦੇਸ਼ ਦੇਣਾ। ਅਤੇ ਉੱਧਰੋਂ ਉਹਨਾਂ ਨੇ ਵਿਰੋਧ ਕਰਨ ਦਾ ਫੈਸਲਾ ਕੀਤਾ ਹੋਇਆ ਨਿਹੰਗ ਸਿੰਘਾਂ ਨੇ ਵੀ ਜਿੱਥੇ ਵੀ ਜਾਣਗੇ ਵਿਰੋਧ ਕਰਾਂਗੇ। ਅਤੇ ਧੁੰਮਾ ਸਾਹਿਬ ਨੇ, ਦਮਦਮੀ ਟਕਸਾਲ ਨੇ ਇਕੱਤਰਤਾ ਕੀਤੀ ਹੋਈ ਹੈ ਅਤੇ ਉੱਧਰੋਂ ਤਿਆਰੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਭਾਵੇਂ ਪ੍ਰਧਾਨ ਨਹੀਂ ਪਰ ਪ੍ਰਧਾਨ ਹੀ ਨੇ ਉਹ, ਉਹਨਾਂ ਕਰਕੇ ਤਾਂ ਸਾਰਾ ਕੁਛ ਹੋ ਰਿਹਾ। ਉਹਨਾਂ ਨੇ ਵੀ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਹੋਇਆ ਅਤੇ ਉਹ ਮੀਟਿੰਗਾਂ ਲਗਾਤਾਰ ਕਰ ਰਹੇ ਨੇ, ਡਾਇਰੈਕਸ਼ਨਸ ਦੇ ਰਹੇ ਨੇ। ਇਹ ਸਿ ਜਿਹੜੀ ਹੈ ਸਿੱਖ ਸਿਆਸਤ ਦੇ ਵਿੱਚ ਬਹੁਤ ਕੁਛ ਬੜਾ ਰੌਲਾ ਘਚੋਲਾ ਚੱਲ ਰਿਹਾ। ਗਿਆਨੀ ਕੁਲਦੀਪ ਸਿੰਘ ਆਪਣੀ ਇੱਕ ਗੇਮ ਖੇਡ ਰਹੇ ਨੇ। ਉਹ ਜਿਹੜੇ ਜਿਹੜੇ ਵੱਡੀਆਂ ਸੰਸਥਾਵਾਂ ਨੇ, ਸੰਪਰਦਾਵਾਂ ਨੇ, ਜਿਵੇਂ ਦਮਦਮੀ ਟਕਸਾਲ ਹੈ, ਇਹਨਾਂ ਕੋਲ ਤਾਂ ਜਾ ਨਹੀਂ ਰਹੇ ਕਿਉਂਕਿ ਇਹਨਾਂ ਨੇ ਸਰੋਪਾ ਦੇਣਾ ਨਹੀਂ, ਉਹ ਘਰੋਂ ਘਰੀ ਜਾਣ ਲੱਗ ਗਏ ਅਤੇ ਖਾਸ ਤੌਰ 'ਤੇ ਉਹਨਾਂ ਦੇ ਜਾ ਰਹੇ ਨੇ ਜਿਹੜੇ ਜਿਨ੍ਹਾਂ ਦਾ ਉਹਨਾਂ ਨੂੰ ਇਲਮ ਹੈ।
ਕਿ ਜਿਵੇਂ ਉਹ ਰਾਜੋਆਣਾ ਦੇ ਘਰ ਗਏ, ਉਹਨਾਂ ਦੀ ਭੈਣ ਨੂੰ ਮਿਲੇ। ਅਤੇ ਇੱਕ ਹੋਰ ਵੀ ਗੱਲ ਮੈਂ ਤੁਹਾਨੂੰ ਅੱਜ ਇਹ ਵੀ ਦੱਸ ਰਹੇ ਸੀ ਕਿ ਮੈਂ ਵੀ ਉਸ ਜਿਹੜੇ ਜਦੋਂ ਜਿਹੜਾ ਖਾੜਕੂ ਦੌਰ ਸੀ, ਖਾੜਕੂਵਾਦ ਸਮੇਂ ਮੈਂ ਵੀ ਆਪਦੇ ਪਰਿਵਾਰ ਦੇ ਦੋ ਮੈਂਬਰ ਗਵਾਏ ਨੇ, ਮੇਰੇ ਸਕੇ ਮਾਮੇ ਗਏ ਨੇ, ਇਸ ਤਰ੍ਹਾਂ ਵੀ ਉਹ ਕਹਿੰਦੇ ਨਜ਼ਰ ਆਏ। ਸੋ ਕਈ ਕਿਸਮ ਦੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ। ਇੱਕ ਪਾਸੇ ਨਵੇਂ ਜਥੇਦਾਰ ਨੇ ਜਿਨ੍ਹਾਂ ਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ, ਦੂਜੇ ਪਾ ਪ੍ਰਵਾਨ ਨਾ ਕਰਨ ਦਾ ਇੱਕ ਹੋਰ ਵੀ ਵੱਡਾ ਕਾਰਨ ਹੈ, ਜਿਹੜੀ ਪਰ ਵੈਸੇ ਚਾਹੀਦਾ ਨਹੀਂ ਸੀ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਸੇਵਾ ਸੰਭਾਲੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੋ ਗਿਆ ਕਿ ਪਾਲਕੀ ਸਾਹਿਬ ਨੂੰ ਮੱਥਾ ਟੇਕ ਕੇ ਕੋਈ ਬਿਨਾਂ ਗੁਰੂ ਦੇ, ਨਾ ਗੁਰੂ ਗ੍ਰੰਥ ਉੱਥੇ, ਨਾ ਹੀ ਪੰਥ ਉੱਥੇ, ਇਹ ਚੱਲ ਬਹੁਤ ਜਿਹੜੀ ਪਰੰਪਰਾ ਬੁਰੀ ਤਰੀਕੇ ਨਾਲ ਤੋੜੀ। ਅਤੇ ਜਿਹੜੀ ਗਿਆਨੀ ਰਘਬੀਰ ਸਿੰਘ ਨੇ ਕਿਹਾ ਅਕਾਲ ਤਖਤ ਸਾਹਿਬ ਦੀ ਪਰੰਪਰਾ ਕਿ ਹੈੱਡ ਗ੍ਰੰਥੀ ਐਲਾਨ ਕਰਦਾ, ਉਹ ਵੀ ਪਰੰਪਰਾ ਤੋੜੀ ਗਈ। ਸੋ ਲੋਕਾਂ ਦੇ ਮਨਾਂ 'ਚ ਰੋਸ ਹੈ, ਲੋਕ ਪ੍ਰਵਾਨ ਨਹੀਂ ਕਰਦੇ। ਉਹ ਏਕੇ ਦੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਮੈਂ ਪੰਥ ਦੇ ਵਿੱਚ ਏਕਾ ਲੈ ਕੇ ਆਉਣਾ। ਜਿਹੜੀਆਂ ਪੰਥਕ ਜਥੇਬੰਦੀਆਂ ਉਹ ਇਕੱਤਰ ਕਰ ਹੋ ਰਹੀਆਂ ਨੇ, ਵਿਰੋਧ ਕਰ ਰਹੀਆਂ ਨੇ। ਇਸ ਸਾਰੇ 'ਚ ਸੁਖਬੀਰ ਸਿੰਘ ਬਾਦਲ ਬਾਜਿੱਦ ਨੇ, ਉਹਨਾਂ ਨੇ ਆਪਣਾ ਜਿਹੜਾ ਹੈ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ। ਹੁਣ ਕਿਆਸ ਅਰਾਈਆਂ ਦਾ ਦੌਰ ਚੱਲ ਰਿਹਾ ਕਿ ਅਠਾਰਾਂ ਦੀ ਮੀਟਿੰਗ ਤੋਂ ਪਹਿਲਾਂ ਕੋਈ ਨਾ ਕੋਈ ਫੈਸਲਾ ਜਥੇਦਾਰ ਤੋਂ ਕਹਾਇਆ ਜਾਣਾ। ਲੋਕ ਤਾਂ ਇਹ ਕਹਿੰਦੇ ਨੇ ਕਿ ਜੀ ਉਹ ਤਾਂ ਜਿਹੜਾ ਅਠਾਰਾਂ ਦੀ ਭਰਤੀ ਕਮੇਟੀ ਦੀ ਮੀਟਿੰਗ ਹੈ, ਉਹ ਤੋਂ ਪਹਿਲਾਂ ਹੀ ਇਹ ਸਿੰਘ ਜਿਹੜੇ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਜਿਹੜੇ ਜਥੇਦਾਰ, ਨਵੇਂ ਜਥੇਦਾਰ ਅਕਾਲ ਤਖਤ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਕੁਛ ਨਾ ਕੁਛ ਇਸ ਤਰ੍ਹਾਂ ਫੈਸਲਾ ਦੇਣਗੇ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਮੁਤਾਬਕ ਹੋਏਗਾ। ਇਸੇ ਕਰਕੇ ਤਾਂ ਉਹਨਾਂ ਨੂੰ ਬਣਾਇਆ ਗਿਆ, ਇਹ ਵੀ ਉੱਥੇ ਕਿਹਾ ਗਿਆ। ਅਤੇ ਦੂਜੇ ਪਾਸੇ ਜਿਹੜੀ ਭਰਤੀ ਕਮੇਟੀ ਤੋਂ ਇਲਾਵਾ ਵੀ ਤਾਂ ਫਿਰ ਲੋਕ ਤਾਂ ਇਹ ਵੀ ਕਹਿੰਦੇ ਨੇ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਦੁੱਖ ਲੱਗਿਆ, ਜਿਹੜਾ ਫਖਰੇ ਕੌਮ ਵਾਪਸ ਲਿਆ ਪ੍ਰਕਾਸ਼ ਸਿੰਘ ਬਾਦਲ ਦਾ, ਉਹ ਵੀ ਵਾਪਸ ਆਏਗਾ। ਯਾਨੀ ਜਿੰਨੇ ਮੂੰਹ ਉਨੀਆਂ ਗੱਲਾਂ, ਯਾਨੀ ਸੱਚਮੁੱਚ ਹੀ ਜਿਹੜੀ ਪੰਥ ਦੀ, ਸਿੱਖਾਂ ਦੀ ਜਿਹੜੀ ਸ਼ਕਤੀ ਆ, ਖੇਰੋ ਖੇਰੂ ਹੋ ਰਹੀ ਹੈ। ਲੋਕ ਬਹੁਤ ਵਾਰ ਪੁੱਛਦੇ ਨੇ ਕਿ ਸਿੱਖ ਇਕੱਲੇ ਅਕਾਲੀ ਦਲ 'ਚ ਨਹੀਂ, ਸਿੱਖ ਹੋਰ ਪਾਰਟੀਆਂ 'ਚ ਨੇ, ਹੁਣ ਤਾਂ ਸਿੱਖ ਭਾਰਤੀ ਜਨਤਾ ਪਾਰਟੀ 'ਚ ਵੀ ਨੇ, ਹੁਣ ਤਾਂ ਸਿੱਖ ਕਾਂਗਰਸ ਦੇ ਵਿੱਚ ਨੇ ਅਤੇ ਬਾਕੀ ਹੋਰ ਪਾਰਟੀਆਂ 'ਚ ਨੇ, ਕਿਉਂ ਜ਼ਿਆਦਾ ਗੱਲ ਅਕਾਲੀ ਦਲ ਦੀ ਹੁੰਦੀ ਹੈ? ਇਹਦਾ ਵੀ ਇੱਕ ਕਾਰਨ ਮੈਂ ਸਮਝਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅਸਲ ਦੇ ਵਿੱਚ ਪਾਰਟੀ ਲੋਕਾਂ ਦੇ ਗੁਰੂ ਦੁਆਰਾ ਸੁਧਾਰ ਲਹਿਰ ਚੋਂ ਨਿਕਲੀ ਹੋਈ ਇਹ ਪਾਰਟੀ ਹੈ ਔਰ ਆਮ ਸਿੱਖਾਂ ਦੀ ਪਾਰਟੀ, ਪੰਥ ਦੀ ਸੱਚਮੁੱਚ ਨੁਮਾਇੰਦਾ ਪਾਰਟੀ ਸੀ ਕਿਸੇ ਟਾਈਮ, ਜਦੋਂ ਇਹ ਆਮ ਲੋਕਾਂ ਦੀ ਪਾਰਟੀ ਹੁੰਦੀ ਸੀ। ਜਦੋਂ ਇਹ ਪਰਿਵਾਰ ਦੀ ਪਾਰਟੀ ਬਣੀ, ਉਦੋਂ ਹੀ ਗੜਬੜ ਤਾਂ ਸ਼ੁਰੂ ਹੋਈ ਹੈ ਨਾ। ਗੜਬੜ ਤਾਂ ਉਦੋਂ ਹੋਈ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਤਿੰਨੇ ਸੰਸਥਾਵਾਂ ਨੂੰ ਆਪਦੇ ਹੱਥ 'ਚ ਲੈ ਲਿਆ।
ਔਰ ਸਾਰੇ ਅਹੁਦੇ ਆਪਦੇ ਹੱਥ 'ਚ ਜਾਂ ਆਪਦੇ ਪਰਿਵਾਰ ਦੇ ਹੱਥ 'ਚ ਲੈ ਲਏ। ਜਦੋਂ ਇਹ ਪਰਿਵਾਰਕ ਪਾਰਟੀ ਬਣ ਗਈ ਤੇ ਉਸ ਵੇਲੇ ਫਿਰ ਇਹ ਇਹਦਾ ਨਿਘਾਰ ਸ਼ੁਰੂ ਹੋ ਗਿਆ। ਅਤੇ ਵੱਡਾ ਨਿਘਾਰ ਉਦੋਂ ਹੋਇਆ ਜਦੋਂ ਪੰਦਰਾਂ ਦੇ ਵਿੱਚ ਬੇਅਦਬੀ ਹੋਈ, ਜਾਂ ਜਦੋਂ ਸਤਾਰਾਂ ਦੇ ਵਿੱਚ, ਜਦੋਂ ਬਾਰਾਂ ਪੰਦਰਾਂ ਤੋਂ ਪਹਿਲਾਂ ਸਲਾਬਤਪੁਰੇ ਵਾਲੀ ਘਟਨਾ ਵਾਪਰਦੀ ਹੈ ਰਾਮ ਰਹੀਮ ਦੀ, ਜਦੋਂ ਉਹਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਂਗ ਰਚਾਇਆ ਅਤੇ ਉਹਦਾ ਕੇਸ ਵਾਪਸ ਹੋਇਆ, ਫਿਰ ਮਾਫੀ ਵਾਲਾ ਸਿਲਸਿਲਾ ਸ਼ੁਰੂ ਹੋ ਗਿਆ, ਫਿਰ M S G Messenger of God ਉਹ ਫਿਲਮ ਨੂੰ ਚਲਾਉਣ ਦਾ ਮਸਲਾ ਹੋ ਗਿਆ, ਅਤੇ ਫਿਰ ਉਹ ਤੋਂ ਬਾਅਦ ਤਾਂ ਜਿਹੜਾ ਹੈ ਸਿਲਸਿਲਾ ਗਲਤੀਆਂ ਦਾ ਕਰਦੇ ਰਹੇ। ਅਤੇ ਪਰਿਵਾਰ ਵਾਲਿਆਂ ਨੂੰ ਇਉਂ ਲੱਗਦਾ ਸੀ ਕਿ ਦਸ ਸਾਲ ਜਿਹੜਾ ਲਗਾਤਾਰ ਰਾਜ ਕਰ ਲਿਆ, ਉਹ ਤੋਂ ਬਾਅਦ ਹੰਕਾਰ ਵੀ ਆ ਜਾਂਦਾ ਬੰਦੇ 'ਚ, ਬਹੁਤ ਔਖਾ ਹੁੰਦਾ ਕੁਰਸੀ ਨੂੰ ਸੰਭਾਲਣਾ। ਇਹ ਪ੍ਰਕਾਸ਼ ਸਿੰਘ ਬਾਦਲ ਤਾਂ ਫਿਰ ਵੀ ਇੱਧਰ ਉੱਧਰ ਕਰਕੇ ਸੰਭਾਲ ਲੈਂਦੇ ਸੀ, ਉਹਦੇ 'ਚ ਜ਼ਬਤ ਸੀ। ਸੁਖਬੀਰ ਸਿੰਘ ਬਾਦਲ 'ਚ ਉਸ ਤਰ੍ਹਾਂ ਦੀ ਗੱਲ ਨਹੀਂ। ਸੁਖਬੀਰ ਸਿੰਘ ਬਾਦਲ ਨੂੰ ਨਾ ਤਾਂ ਉਸ ਤਰ੍ਹਾਂ ਪਤਾ ਹੈ ਸਿੱਖ ਇਤਿਹਾਸ ਦਾ, ਪਰੰਪਰਾਵਾਂ ਦਾ, ਸਿੱਖ ਮਾਨਸਿਕਤਾ ਦਾ, ਅਤੇ ਉਹ ਸਾਰੀਆਂ ਗੱਲਾਂ ਜਦੋਂ ਦੇਖਦੇ ਹਾਂ ਆਪਾਂ ਤਾਂ ਹਾਲਾਤ ਇੱਥੇ ਤੱਕ ਪਹੁੰਚੇ। ਹੁਣ ਉਹਦੇ ਐਡਵਾਈਜ਼ਰ ਇਸ ਤਰ੍ਹਾਂ ਦੇ ਨੇ ਜਿਹੜੇ ਹੁਣ ਪਰਮਜੀਤ ਸਿੰਘ ਸਰਨੇ ਵਰਗੇ ਜਦੋਂ ਐਡਵਾਈਜ਼ਰ ਹੋਣ ਤਾਂ ਫਿਰ ਤਾਂ ਹਾਲਾਤ ਇੱਥੇ ਪਹੁੰਚਣੇ ਨੇ। ਪਰਮਜੀਤ ਸਿੰਘ ਸਰਨਾ ਸਿੱਧੇ ਤੌਰ 'ਤੇ ਹਰਪ੍ਰੀਤ ਸਿੰਘ ਨੂੰ ਜ਼ਿੰਮੇਵਾਰ ਸਮਝਦਾ। ਹਰਪ੍ਰੀਤ ਸਿੰਘ ਜਿਸ ਤਰੀਕੇ ਨਾਲ ਹੁਣ ਇਹਨਾਂ 'ਤੇ ਨਿਸ਼ਾਨੇ ਲਾ ਰਿਹਾ, ਤੋ ਜਿਹੜੇ ਇਹ ਸਾਰਾ ਕੁਛ ਹੀ ਜਿਹੜਾ ਚੱਲ ਰਿਹਾ ਉਹਦੇ 'ਚ ਮੈਂ ਤਾਂ ਸਿਰਫ ਇਹੀ ਇਸੇ ਕਰਕੇ ਵੀਡੀਓ ਅੱਜ ਪਾਈ ਹੈ ਕਿ ਜਿਹੜੇ ਇਹ ਟਕਰਾਅ ਦੀ ਸਥਿਤੀ ਹੁਣ ਤੱਕ ਤਾਂ ਇਹੀ ਕਿਹਾ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿ ਇਹ ਟਕਰਾਅ ਜਿਹੜਾ ਹੈ ਉਹ ਟਾਲਣ ਲਈ ਦੋ ਵੱਜ ਕੇ ਪੰਜਾਹ ਮਿੰਟ 'ਤੇ ਸਿਰਫ ਪਾਲਕੀ ਸਾਹਿਬ ਨੂੰ ਮੱਥਾ ਟ ਜਿਹੜਾ ਟੇਕ ਕੇ ਹੀ ਗਿਆਨੀ ਗੜਗੱਜ ਨੇ ਉਹਦਾ ਜਾਂ ਸੰਭਾਲ ਲਿਆ ਜਾਂ ਸੇਵਾ ਸੰਭਾਲ ਲਈ। ਅਤੇ ਦੂਜੇ ਪਾਸੇ ਜਿਹੜੇ ਗਿਆਨੀ ਰਘਬੀਰ ਸਿੰਘ ਜਦੋਂ ਕਹਿੰਦੇ ਨੇ ਮਰਿਆਦਾਵਾਂ ਦਾ ਘਾਣ ਉੱਥੇ ਹੋਇਆ, ਉਹ ਸਾਰੇ ਘਾਣ ਨੂੰ ਹੁਣ ਸ਼੍ਰੋਮਣੀ ਕਮੇਟੀ ਇੱਕ ਪਾਸੇ ਤਾਂ ਇਹ ਕਹਿ ਕੇ ਜਸਟੀਫਾਈ ਕਰ ਰਹੀ ਹੈ ਨਾ ਕਿ ਅਸੀਂ ਤਾਂ ਕਤਲੋ ਗਾਰਤ ਨੂੰ ਰੋਕਿਆ, ਟਕਰਾਅ ਨੂੰ ਰੋਕਿਆ, ਪਰ ਹੁਣ ਚੌਦਾਂ ਨੂੰ ਟਕਰਾਅ ਨਾ ਹੋ ਜੇ, ਇਹ ਇੱਕ ਵੱਡੀ ਸਮੱਸਿਆ ਹੈ ਸਾਰੀ। ਅਤੇ ਉਹ ਅਸੀਂ ਘੱਟੋ ਘੱਟ ਮੈਂ ਬਿਲਕੁਲ ਅਰਦਾਸ ਕਰਦਾ ਚਾਹੁੰਦਾ ਤੁਹਾਡੇ ਸਾਰਿਆਂ ਨਾਲ ਰਲ ਕੇ ਕਿ ਇਹ ਨਾ ਹੋਵੇ ਤਾਂ ਚੰਗੀ ਗੱਲ ਹੈ। ਹਾਂ, ਜਿਹੜੀ ਸਿਆਸੀ ਤੌਰ 'ਤੇ ਜੋ ਮਰਜ਼ੀ ਤੁਸੀਂ ਕਰੋ, ਲੇਕਿਨ ਕਿਉਂਕਿ ਇਹ ਨੁਮਾਇੰਦਾ ਜਮਾਤ ਕਹਾਉਂਦੀ ਸੀ, ਪੰਥਕ ਜਮਾਤ ਸੀ, ਇਸ ਕਰਕੇ ਲੋਕ ਇਹਦੇ ਨਾਲ ਜੁੜੇ ਹੋਏ ਨੇ। ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋਵੇ, ਪਰ ਕੀ ਸੁਖਬੀਰ ਸਿੰਘ ਬਾਦਲ ਦੇ ਹੁੰਦੇ ਹੋਏ ਇਹ ਜਿਹੜਾ ਹੈ ਅਕਾਲੀ ਦਲ ਦੁਬਾਰਾ ਸੁਰਜੀਤ ਹੋਏਗਾ? ਇਹ ਸਵਾਲ ਛੱਡ ਕੇ ਮੈਂ ਤੁਹਾਡੇ ਹੁੰਗਾਰੇ ਦੀ ਉਡੀਕ ਦੇ ਵਿੱਚ ਵੀਡੀਓ ਸਮਾਪਤ ਕਰਦਾ। ਤੁਹਾਡਾ ਬਹੁਤ ਬਹੁਤ।